हर दौर का मलाह हमें याद करेगा, साहिल पे कुछ ऐसा निशान छोड़ जाएंगे। ਬਹੁਤ ਘੱਟ ਲੋਕ ਜਿਨ੍ਹਾਂ ਨੇ ਆਪਾ ਵਾਰਿਆ, ਆਪਾ ਕੁਰਬਾਨ ਕੀਤਾ। ਕਾਹਦੇ ਵਾਸਤੇ? ਦੂਜਿਆਂ ਦੇ ਭਲੇ ਵਾਸਤੇ। ਦੂਜਿਆਂ ਨੂੰ ਉਹਨਾਂ ਦੇ ਕੰਮਾਂ ਤੋਂ ਸੰਤੁਸ਼ਟੀ ਮਿਲੀ, ਕੁਝ ਰਾਹਤ ਮਿਲੀ, ਭਾਵੇਂ ਉਹਨਾਂ ਦੇ ਜਿਹੜੇ ਦੁੱਖ ਸਨ ਉਹ ਬਹੁਤ ਵੱਡੇ ਸੀ, ਪਰ ਫਿਰ ਵੀ ਉਹਨਾਂ ਤੇ ਕਿਸੇ ਨੇ ਮਲਮ ਲਾਈ। ਉਹ ਸਰਦਾਰ ਜਸਵੰਤ ਸਿੰਘ ਖਾਲੜਾ ਜੀ, ਜਿਹੜੇ ਅੱਜ ਦੇ ਦਿਨ ਛੇ ਸਤੰਬਰ ਉੱਨੀ ਸੌ ਪਚਾਨਵੇਂ ਨੂੰ ਘਰੋਂ ਜ਼ਬਰਦਸਤੀ ਉਹਨਾਂ ਨੂੰ ਚੁੱਕਿਆ ਜਾਂਦਾ, ਅਜੀਤ ਸਿੰਘ ਸੰਧੂ ਉਹ ਚੁੱਕ ਕੇ ਝਬਾਲ ਥਾਣੇ ਲੈ ਕੇ ਜਾਂਦਾ, ਤਸ਼ੱਦਦ ਕੀਤਾ ਜਾਂਦਾ, ਫਿਰ ਉਹਨਾਂ ਨੂੰ ਗੋਲੀ ਮਾਰੀ ਜਾਂਦੀ, ਮਾਰ ਕੇ ਹਰੀਕੇ ਦਰਿਆ 'ਚ ਸੁੱਟ ਦਿੰਦਾ, ਲਵਾਰਸ ਬਣਾ ਦਿੱਤਾ ਜਾਂਦਾ। ਜਿਹੜਾ ਬੰਦਾ ਪੱਚੀ ਹਜ਼ਾਰ ਲਾਵਾਰਸ ਲਾਸ਼ਾਂ ਦਾ ਵਾਰਸ ਬਣਿਆ, ਜਿਸ ਨੇ ਸ਼ਮਸ਼ਾਨ ਘਾਟ ਜਾ ਕੇ ਇਹ ਤਸਦੀਕ ਕੀਤਾ ਕਿ ਕਿੰਨੇ ਨੌਜਵਾਨ ਜਿਹੜੇ ਆ ਉਹ ਖਪਾਏ ਗਏ, ਮਾਰੇ ਗਏ, ਤੇ ਬਿਆਨ ਇਹ ਦਿੱਤੇ ਜਾਂਦੇ ਆ, ਕੇ ਪੀ ਐਸ ਗਿੱਲ ਵਰਗੇ ਬੁੱਚੜ ਲੋਕ ਇਹ ਆਖਦੇ ਆ ਕਿ ਸਾਡੇ ਤੇ ਝੂਠੇ ਇਲਜ਼ਾਮ ਲੱਗਦੇ ਆ। ਅਸਲ ਵਿੱਚ ਜਿਹੜੇ ਨੌਜਵਾਨ ਲਾਪਤਾ ਆ ਉਹ ਵਿਦੇਸ਼ਾਂ ਦੀ ਧਰਤੀ ਤੇ ਚਲੇ ਗਏ ਆ, ਉਹ ਕਮਾਈ ਕਰ ਰਹੇ ਆ, ਉਹ ਸੁੱਖ ਨਾਲ ਰਹਿ ਰਹੇ ਆ ਤੇ ਸਾਡੇ ਤੇ ਇਲਜ਼ਾਮ ਲੱਗਦੇ ਆ। ਉਹਦੇ ਸਬੰਧ ਵਿੱਚ ਜਦੋਂ ਇਹ ਬਿਆਨ ਕੇ ਪੀ ਐਸ ਗਿੱਲ ਨੇ ਦਿੱਤਾ ਤੇ ਸਰਦਾਰ ਜਸਵੰਤ ਸਿੰਘ ਖਾਲੜਾ ਹੋਰਾਂ ਨੇ ਫਿਰ ਇਹ ਬਿਆਨ ਜਾਰੀ ਕੀਤਾ ਸੀ ਕਿ ਮੇਰੇ ਨਾਲ ਖੁੱਲ੍ਹੀ ਡਿਬੇਟ ਕੀਤੀ ਜਾਏ ਇਸ ਵਿਸ਼ੇ ਤੇ ਕਿ ਕੇ ਪੀ ਐਸ ਗਿੱਲ ਜਿਹੜਾ ਉਹ ਸੱਚ ਬੋਲ ਰਿਹਾ, ਨਹੀਂ ਤੇ ਹਰ ਮਹੀਨੇ, ਅਗਲੇ ਮਹੀਨੇ ਤੋਂ ਹਰ ਦਿਨ ਦੋ ਹਜ਼ਾਰ ਲਾਸ਼ਾਂ ਦਾ ਵੇਰਵਾ ਜਿਹੜਾ ਹੈ ਉਹ ਮੈਂ ਤੁਹਾਡੇ ਸਾਹਮਣੇ ਨਸ਼ਰ ਕਰਾਂਗਾ। ਪਤਾ ਲੱਗ ਜਾਏਗਾ ਵੀ ਇਹ ਸੱਚਾ ਹੈ ਕਿ ਅਸੀਂ ਸੱਚੇ ਹਾਂ। ਜਿਨ੍ਹਾਂ ਦੇ ਨੌਜਵਾਨ ਬੱਚੇ ਦੂਰ ਲਿਜਾ ਕੇ ਬੇਵਾਰਸ ਕਹਿ ਕੇ ਉਹਨਾਂ ਨੂੰ ਸ਼ਮਸ਼ਾਨ ਘਾਟ ਦੂਰ ਦੁਰੇਡੇ ਥਾਵਾਂ ਤੇ ਜਾ ਕੇ ਸਾੜਿਆ ਗਿਆ, ਅੰਮ੍ਰਿਤਸਰ ਦੇ ਇੱਕ ਸ਼ਮਸ਼ਾਨ ਘਾਟ ਵਿੱਚ ਉਹਨਾਂ ਨੇ ਜਾ ਕੇ ਉੱਥੇ ਜਦੋਂ ਪੜਚੋਲ ਕੀਤੀ ਤੇ ਉਹ ਤੱਥ ਹੈਰਾਨ ਕਰਨ ਵਾਲੇ ਸਨ ਵੀ ਇਹਨਾਂ ਪਿੰਡਾਂ 'ਚੋਂ ਚੁੱਕੇ ਹੋਏ ਨੌਜਵਾਨ ਉਹਨਾਂ ਨੂੰ ਮਾਰ ਕੇ, ਉਹਨਾਂ ਨੂੰ ਖਪਾ ਕੇ ਕਿਵੇਂ ਇੰਨੇ ਦੂਰ ਦੁਰੇਡੇ ਥਾਣਿਆਂ 'ਚ ਜਾ ਕੇ ਉਹਨਾਂ ਨੂੰ ਸਾੜਿਆ ਗਿਆ ਤੇ ਆਖਿਆ ਗਿਆ ਵੀ ਉਹ ਲਵਾਰਸ ਆ। ਇੱਕ ਪਾਸਿਓਂ ਉਹ ਲਾਪਤਾ ਹੋਏ ਤੇ ਦੂਜੇ ਪਾਸੇ ਉਹ ਲਵਾਰਸ ਬਣ ਗਏ। ਇਸ ਖਿੱਤੇ ਦੇ ਬੱਚੇ ਨੌਜਵਾਨ ਘਰੋਂ ਉਹ ਲਾਪਤਾ ਹੁੰਦੇ ਆ ਤੇ ਸ਼ਮਸ਼ਾਨ ਘਾਟ ਜਾ ਕੇ ਉਹ ਲਵਾਰਸ ਬਣ ਜਾਂਦੇ ਆ। ਐਸੇ ਲਾਵਾਰਸ ਜਿਹੜੇ ਦੂਰ ਦੁਰੇਡੇ ਸ਼ਮਸ਼ਾਨ ਘਾਟਾਂ ਵਿੱਚ ਜਾ ਕੇ ਸਾੜੇ ਗਏ, ਪੱਚੀ ਹਜ਼ਾਰ ਤੱਕ ਦਾ ਵੇਰਵਾ ਜਿਹੜਾ ਸੀ ਪਿੰਡਾਂ ਵਿੱਚ ਜਾ ਕੇ ਥਾਂ ਪਰ ਥਾਂ ਜਾ ਕੇ ਸਰਦਾਰ jaswantsinghkhalra ਹੋਰਾਂ ਜੀ ਨੇ ਇਕੱਠਾ ਕੀਤਾ। ਤੇ ਉਹਨਾਂ ਨੂੰ ਜਦੋਂ ਧਮਕੀ ਮਿਲਦੀ ਤੇ ਇਹ ਆਖਿਆ ਜਾਂਦਾ ਵੀ ਜਿੱਥੇ ਇੰਨੇ ਲਵਾਰਸ ਕਹਿ ਕੇ ਸਾੜੇ ਆ, ਉੱਥੇ ਤੈਨੂੰ ਵੀ ਇਸੇ ਤਰ੍ਹਾਂ ਲਵਾਰਸ ਬਣਾ ਕੇ ਬਹੁਤਾ ਚਿਰ ਅਸੀਂ ਟਿਕਣ ਨਹੀਂ ਦੇਣਾ। ਉਹ ਕੈਨੇਡਾ ਦੀ ਧਰਤੀ ਤੇ ਗਏ। ਉਹਨਾਂ ਨੇ ਫਿਰ ਉੱਥੇ ਜਾ ਕੇ ਇਹ ਸਾਰਾ ਵੇਰਵਾ ਜਿਹੜਾ ਸੀ ਉਹ ਸੰਗਤ ਨਾਲ ਸਾਂਝਾ ਕੀਤਾ। ਉੱਥੋਂ ਦੀ ਸੰਗਤ ਨੇ ਉਹਨਾਂ ਨੂੰ ਆਖਿਆ ਵੀ ਤੁਸੀਂ ਪੰਜਾਬ ਨਾ ਜਾਓ, ਤੁਸੀਂ ਆਪਣਾ ਪਰਿਵਾਰ ਇੱਥੇ ਲੈ ਆਓ, ਕਿਉਂਕਿ ਪੰਜਾਬ ਤੁਹਾਡੇ ਵਾਸਤੇ, ਤੁਹਾਡੀ ਜਾਨ ਵਾਸਤੇ ਖਤਰਾ। ਪਰ ਉਹਨਾਂ ਨੇ ਆਖਿਆ ਵੀ ਨਹੀਂ, ਸਾਨੂੰ ਸਤਿਗੁਰਾਂ ਵੱਲੋਂ ਇਹ ਗੁੜ੍ਹਤੀ ਮਿਲੀ ਆ ਕਿ ਅਸੀਂ ਆਪਣੇ ਹੱਕਾਂ ਵਾਸਤੇ ਜੂਝਦੇ ਰਹਿਣਾ, ਉਹਦਾ ਨਤੀਜਾ ਕੀ ਆਉਂਦਾ ਵਾ, ਸਾਨੂੰ ਕੀ ਭੁਗਤਣਾ ਪੈਂਦਾ, ਅਸੀਂ ਉਸ ਪਾਸੇ ਨਹੀਂ ਜਾਂਦੇ। ਅਸੀਂ ਤਾਂ ਕੇਵਲ ਆਪਣੇ ਫਰਜ਼ ਨੂੰ ਸਮਝਦੇ ਹਾਂ ਕਿ ਸਾਨੂੰ ਮਹਾਰਾਜ ਨੇ ਇਹ ਆਖਿਆ ਵੀ ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਮਰਨ ਕਬੂਲ ਕਰਕੇ ਹੀ ਐਸੇ ਜਿਹੜੇ ਕਰਮ ਆ ਉਹ ਕੀਤੇ ਜਾ ਸਕਦੇ ਆ। ਖੈਰ, ਉਹ ਉੱਥੋਂ ਪੰਜਾਬ ਆਏ, ਮਨੁੱਖੀ ਹੱਕਾਂ ਵਾਸਤੇ ਲੜਨ ਵਾਲੇ ਆਪਣੇ ਘਰ ਤੋਂ ਛੇ ਸਤੰਬਰ ਦੀ ਸਵੇਰ ਨੂੰ ਉਹਨਾਂ ਨੂੰ ਅਜੀਤ ਸਿੰਘ ਸੰਧੂ ਐਸ ਐਸ ਪੀ ਉਹਦੇ ਨਿਗਰਾਨ ਹੇਠ ਚੁੱਕਿਆ ਜਾਂਦਾ, ਝਬਾਲ ਥਾਣੇ ਵਿੱਚ ਲਿਜਾਇਆ ਜਾਂਦਾ, ਤਸ਼ੱਦਦ ਢਾਇਆ ਜਾਂਦਾ, ਬਹੁਤ ਜ਼ਿਆਦਾ ਜ਼ੁਲਮ ਉਹਨਾਂ ਤੇ ਕੀਤਾ ਜਾਂਦਾ, ਕਿਉਂਕਿ ਇਕੱਤੀ ਅਗਸਤ ਬੇਅੰਤ ਸਿੰਘ ਜਿਹੜਾ ਬੁੱਚੜ ਪਾਪੀ, ਉਹਦਾ ਸਿੱਖਾਂ ਨੇ ਅੰਤ ਕੀਤਾ। ਉਸ ਕੇਸ ਦੇ ਅੰਦਰ ਇਹ ਨਾਮਜ਼ਦ ਕਰਕੇ ਸਰਦਾਰ ਜਸਵੰਤ ਸਿੰਘ ਖਾਲੜਾ ਨੂੰ ਪੁੱਛਗਿੱਛ ਵਾਸਤੇ ਚੁੱਕਿਆ ਜਾਂਦਾ। ਫਿਰ ਉਹਨਾਂ ਨੂੰ ਗੋਲੀ ਮਾਰ ਕੇ ਸ਼ਹੀਦ ਕੀਤਾ ਜਾਂਦਾ ਤੇ ਉਹਨਾਂ ਦੀ ਲਾਸ਼ ਜਿਹੜੀ ਆ ਉਹ ਹਰੀਕੇ ਦਰਿਆ ਵਿੱਚ ਸੁੱਟ ਦਿੱਤੀ ਜਾਂਦੀ ਆ। ਲਵਾਰਿਸ ਪੁੱਤਾਂ ਨੂੰ ਲੱਭਦਾ ਹੋਇਆ, ਲਵਾਰਿਸ ਲਾਸ਼ਾਂ ਦੀ ਸ਼ਨਾਖਤ ਕਰਦਾ ਹੋਇਆ ਸਰਦਾਰ ਜਸਵੰਤ ਸਿੰਘ ਖਾਲੜਾ ਆਪ ਲਵਾਰਿਸ ਬਣ ਗਿਆ। ਉਹਨਾਂ ਦੀ ਐਸੀ ਦ੍ਰਿੜਤਾ, ਉਹਨਾਂ ਦੀ ਐਸੀ ਕੁਰਬਾਨੀ ਨੂੰ, ਸ਼ਹਾਦਤ ਨੂੰ ਸਿਜਦਾ। ਹਮੇਸ਼ਾ ਆਪਾਂ ਉਹਨਾਂ ਨੂੰ ਯਾਦ ਰੱਖੀਏ ਜਿਨ੍ਹਾਂ ਨੇ ਸਾਡੇ ਪੁਰਖਿਆਂ ਦੇ ਪੂਰਨਿਆਂ ਤੇ ਤੁਰ ਕੇ ਸਾਨੂੰ ਸਵੈਮਾਨ, ਦ੍ਰਿੜਤਾ, ਬਹਾਦਰੀ ਨਾਲ ਜਿਊਣਾ ਸਿਖਾਇਆ, ਸਾਡੇ ਵਾਸਤੇ ਸਬਕ ਬਣੇ। ਭੈ ਕਾਹੂ ਕੋ ਦੇਤ ਨਹਿ, ਨਹਿ ਪੈ ਮਾਨਤ ਆਣ, ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਬਖਾਣ। ਕਿ ਅਸੀਂ ਕਿਸੇ ਦਾ ਖੌਫ ਝੱਲਣਾ ਨਹੀਂ, ਨਾ ਅਸੀਂ ਕਿਸੇ ਨੂੰ ਖੌਫ ਦੇਣਾ। ਅਸੀਂ ਉਸ ਮਾਲਕ ਦੀ, ਪਰਮੇਸ਼ਰ ਦੇ ਭਾਣੇ ਵਿੱਚ ਰਹਿ ਕੇ ਆਪਣੇ ਹੱਕਾਂ ਵਾਸਤੇ ਸਦਾ ਜੂਝਦੇ ਰਹਿਣਾ। ਸਾਨੂੰ ਹੱਕਾਂ ਵਾਸਤੇ ਹਮੇਸ਼ਾ ਹੀ ਖੜਦੇ ਰਹਿਣਾ ਤਾਂ ਕਿ ਅਸੀਂ ਆਪ ਸੁਚੇਤ ਹੋਈਏ ਤੇ ਹੋਰਨਾਂ ਨੂੰ ਵੀ ਸੁਚੇਤ ਕਰ ਸਕੀਏ। ਉਹਨਾਂ ਦੇ ਬੋਲ ਸੁਣਦਿਆਂ ਹੋਇਆਂ ਅਸੀਂ ਮਹਿਸੂਸ ਕਰਾਂਗੇ ਕਿ ਉਹ ਜਾਣਦੇ ਸਨ ਵੀ ਜਿਸ ਰਾਹ ਤੇ ਤੁਰੇ ਹਾਂ ਇਹਦਾ ਖਮਿਆਜਾ ਕੀ ਭੁਗਤਣਾ ਪੈ ਸਕਦਾ। ਇਸ ਕਰਕੇ ਉਹਨਾਂ ਨੇ ਆਖਿਆ ਵੀ ਸ਼ਹੀਦ ਹੋਣਾ ਜਿਹੜਾ ਉਹ ਵੀ ਉਸ ਪਰਮੇਸ਼ਰ ਦੀ ਇੱਕ ਦਾਤ ਆ। ਗੁਰੂ ਸਾਹਿਬ ਦੀ ਪਦਵੀ ਤੋਂ ਬਾਅਦ ਜੇ ਕੌਮ ਅੰਦਰ ਕੋਈ ਅਗਲੇਰੀ ਪਦਵੀ ਆ ਤੇ ਉਹ ਪਦਵੀ ਜਿਹੜੀ ਆ ਉਹ ਸ਼ਹਾਦਤ ਦੀ ਆ। ਉਹ ਸ਼ਹਾਦਤ ਭਾਵੇਂ ਆਪਣੀ ਜਾਨ ਕੁਰਬਾਨ ਕਰਕੇ ਹੋਵੇ ਤੇ ਭਾਵੇਂ ਆਪਣਾ ਸਾਰਾ ਜੀਵਨ ਜਿਹੜਾ ਉਹ ਕੌਮ ਦੇ ਲੇਖੇ ਲਾ ਕੇ ਕੌਮ ਦੇ ਇਸ ਸਰਮਾਏ ਨੂੰ, ਇਸ ਵਿਰਾਸਤ ਨੂੰ ਜਿਉਂਦਿਆਂ ਰੱਖਣ ਵਾਸਤੇ ਕਰਮ ਕਰਦਿਆਂ ਹੋਇਆਂ ਜਿਹੜਾ ਬਤੀਤ ਹੋਵੇ, ਆਖਿਆ ਇਹ ਸ਼ਹਾਦਤ ਦਾ ਰੁਤਬਾ ਫਿਰ ਦੂਸਰੇ ਨੰਬਰ ਦਾ ਵੱਡਾ ਰੁਤਬਾ ਹੈ। ਐਸੇ ਰੁਤਬੇ ਨੂੰ ਉਹਨਾਂ ਨੇ ਆਪਣੇ ਗਲ ਨਾਲ ਲਾਇਆ। ਸੋ ਐਸੀ ਮਹਾਨ ਸ਼ਹਾਦਤ ਨੂੰ ਆਪਾਂ ਚੇਤੇ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।